ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਅੱਜ ਸੀ ਤੇ ਤੁਸੀਂ 16 ਰੇਡਾਂ ਲੈ ਕੇ ਵਾਪਸ ਲੈ ਕੇ ਆਏ ਆ, ਹਨਾ? ਤੇ ਦੂਜੇ ਪਾਸੇ ਜਦੋਂ ਮੈਂ ਉਧਰ ਵੇਖ ਰਿਹਾ ਸੀ ਖੱਬੇ ਸਾਈਡ ਦੇ ਗਰਾਊਂਡ ਦੇ, ਮੇਛੀ ਮੇਛੀ ਮੇਛੀ, ਜਿਵੇਂ ਕ੍ਰਿਕਟ ਦੇ ਵਿੱਚ ਤੰਦੂਲਕਰ ਨਹੀਂ ਆਉਂਦਾ ਹੁੰਦਾ ਸੀਗਾ, ਉਵੇਂ ਕਹਿ ਰਹੇ ਅੱਜ ਲੋਕ ਮੇਛੀ ਮੇਛੀ, ਉਦੋਂ ਕਿਵੇਂ ਲੱਗ ਰਿਹਾ ਸੀਗਾ?
ਹਾਂਜੀ ਭਾਈ, ਲੋਕੀ ਮੈਂ ਦੱਸਿਆ ਬਹੁਤ ਪਿਆਰ ਕਰਦੇ ਨੇ ਜਿੰਨੇ ਵੀ ਦਰਸ਼ਕ ਆ ਆਪਾਂ ਨੂੰ ਨਾ।
ਹਾਂਜੀ ਹਾਂਜੀ।
ਤੇ ਪਿਛਲੇ ਪਿਛਲੇ ਸਾਲ ਆਪਾਂ ਗ੍ਰਹਿਸਤ ਖੇਡੇ, ਉੱਥੇ ਵੀ ਲੋਕੀ ਇੱਦਾਂ ਹੀ ਬਸ ਜਿਹੜਾ ਪਿਆਰ ਦਿੰਦੇ।
ਹਾਂਜੀ ਹਾਂਜੀ।
ਤੇ ਅੱਜ ਵੀ ਬਹੁਤ ਵਧੀਆ ਰਿਹਾ। ਹਾਂ ਭਾਜੀ, ਕਬੱਡੀਆਂ ਪਾਉਂਦੇ ਰਹੇ, ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਵੇਲੇ ਮੈਂ ਰੈਫਰੀ ਰੱਬ ਰੂਪ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਪਰ ਜ਼ੋਰ ਮਾਰਦਾ ਹੁੰਦਾ ਨਾ ਤੇ ਜ਼ਿਆਦਾ ਟਫ ਹੁੰਦਾ ਹੈ ਨਾ, 19-21 ਦਾ ਫਰਕ ਹੁੰਦਾ, ਰੈਫਰੀ ਨੂੰ ਰਿਵਿਊ ਲੈਣਾ ਚਾਹੀਦਾ ਆ।
ਹਾਂਜੀ।
ਮੈਂ ਕਹਿੰਦਾ ਚਲੋ ਰੈਫਰੀ ਸਾਰੇ ਪੁਆਇੰਟ 100 99% ਸਹੀ ਦਿੰਦੇ ਆ ਨਾ ਆਪਣਾ ਡਿਸੀਜਨ, ਪਰ ਕਿਤੇ ਕੁਝ ਪਰਸੈਂਟ ਪਲੇਅਰ ਵੀ ਸਹੀ ਹੁੰਦਾ ਆ ਨਾ, ਵੀ ਜਿੱਥੇ ਲੱਗਦਾ ਹੈ ਰੈਫਰੀ ਨੂੰ ਨਾ, ਉੱਥੇ ਉਹਨਾਂ ਨੂੰ ਰਿਵਿਊ ਦੁਬਾਰਾ ਦੇਖ ਲੈਣਾ ਚਾਹੀਦਾ, ਉਸ ਹਿਸਾਬ ਨਾਲ ਪੁਆਇੰਟ ਦੇਣਾ ਚਾਹੀਦਾ। ਔਰ ਰੈਫਰੀ ਇੱਕ ਡਿਸੀਜਨ ਲੈ ਲੈਂਦੇ ਆ, ਪਲੇਅਰ ਆਪਣਾ ਇੰਨਾ ਜ਼ੋਰ ਮਾਰਦੇ, ਇੱਕ ਨੰਬਰ ਤੋਂ ਭਾਜੀ ਜਿੱਤ ਹਾਰ ਹੋ ਜਾਂਦੀ ਆ, ਪਲੇਅਰ ਦਾ ਬੈਸਟ ਮਾਰ ਜਾਂਦਾ ਆ। ਸਾਰੇ ਪਲੇਅਰ ਜ਼ੋਰ ਮਾਰਦੇ ਆ, ਮੈਂ ਕਹਿੰਦਾ, ਮੈਂ ਆਪਣੀ ਗੱਲ ਕਰਦਾ, ਸਾਰੇ ਪਲੇਅਰ ਦਾ ਇਦਾਂ ਹੋਣਾ ਚਾਹੀਦਾ ਹੈ ਨਾ। ਜਿੱਥੇ ਲੱਗਦਾ ਰੈਫਰੀ ਨੂੰ ਵੀ 19-21 ਦਾ ਫਰਕ ਆ, ਉੱਥੇ ਰੈਫਰੀ ਨੂੰ ਰਿਵਿਊ ਲੈਣਾ ਚਾਹੀਦਾ ਭਾਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹੈ ਨਾ। ਤੇ ਮੁੜ ਕੇ ਚਲੋ ਮੈਂ ਰੈਫਰੀ ਨੂੰ ਬੜਾ ਸਤਿਕਾਰ ਨਾਲ ਕਿਹਾ ਨਾ ਵੀ ਤੁਸੀਂ ਰਿਵਿਊ ਲੈ ਲਓ, ਪਰ ਰੈਫਰੀ ਜਮੀ ਨਹੀਂ ਮੰਨਦੇ। ਨਹੀਂ, ਮੈਂ ਕਿਹਾ ਚਲੋ ਠੀਕ ਆ, ਓਕੇ ਆ, ਚਲੋ ਚਲੋ ਬਾਬੇ ਦੀ ਕਿਰਪਾ ਹੋਈ, ਸੰਤ ਬਾਬਾ ਜਵਾਲਾ ਸਿੰਘ ਦੀ, ਫੇਰ ਵੀ ਜ਼ੋਰ ਮਾਰਿਆ, ਚਲੋ ਬੈਸਟ ਬਣ ਗਈ ਜਿਹਦੇ ਲਈ ਜ਼ੋਰ ਮਾਰਦੇ ਸੀ। ਆਪਣੀ ਟੀਮ ਵੀ ਭਾਜੀ ਮੀਰੀ ਪੀਰੀ ਵਿਨਰ ਹੋ ਗਈ ਨਾ, ਤੇ ਬਹੁਤ ਖੁਸ਼ੀ ਹੋਈ ਭਾਈ ਆਪਾਂ ਨੂੰ।
ਹਾਂਜੀ, ਅੱਜ ਪੂਰਾ ਦਿਲ ਖੁਸ਼ ਆ, ਘਰ ਦੇ ਖੁਸ਼ ਹੋਣਗੇ?
ਹਾਂਜੀ ਭਾਜੀ, ਘਰ ਦੇ ਤਾਂ ਪੂਰੇ ਖੁਸ਼ ਹੋਣਗੇ ਨਾ, ਬਸ ਉਹ ਮੈਚ ਹੀ ਦੇਖਦੇ ਰਹਿੰਦੇ ਆ ਮੇਰੇ ਵੀ ਹਾਂ ਕਿੱਦਾਂ ਚੱਲਦਾ ਪਿਆ ਆ। ਤੇ ਹੋਰ ਭਾਈ ਪਾਰਟੀ ਪਾਰਟੀ ਆ ਬਸ, ਜਿੱਤ ਗਏ ਬਾਬੇ ਦੀ ਖੁਸ਼ੀ ਨਾਲ ਤੇ ਬਹੁਤ ਵਧੀਆ ਆ।
ਪਾਰਟੀ ਹੋਊਗੀ ਫਿਰ ਅੱਜ ਰਾਤ ਨੂੰ?
ਹੁਣ ਬਸ ਬੈਠਦੇ ਆ ਜਾ ਕੇ ਨਹਾਉਂਦੇ ਧੋਂਦੇ ਆ, ਫਿਰ ਪਾਰਟੀਆਂ ਪਾਰਟੀਆਂ ਭਾਜੀ।
ਹਾਂਜੀ, ਮੇਸੀ ਹਰਖੋਵਾਲ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।